ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਸੇਖੂਪੁਰਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਇਹ ਬੋਰ ਦੇ ਵਿੱਚ ਪ੍ਰੋਬਲਮ ਹੋ ਗਈ ਸੀਗੀ ਕਿ ਇਹ ਬੋਰ ਦੇ ਵਿੱਚ ਜੀ ਮੋਟਰ ਫਸ ਗਈ ਸੀਗੀ ਤੇ ਕੋਈ ਮਿਸਤਰੀ ਆਇਆ ਸੀਗਾ ਮੋਟਰ ਕੱਢਣ ਵਾਸਤੇ, ਪਰ ਮੋਟਰ ਨਿਕਲੀ ਨਹੀਂ ਹੈਗੀ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਦੇ ਆ। ਆ ਰਿਹਾ ਜੀ ਬੋਰ ਤੇ ਕੈਮਰਾ ਤੇ ਕੈਮਰਾਮੈਨ ਰੈਡੀ ਨੇ ਆਪਣੇ। ਤੇ ਆਹ ਪਈ ਜੀ ਡਰਾਈਵਰੀ, ਤੇ ਡਰਾਈਵਰੀ ਟੁੱਟ ਕੇ ਮੋਟਰ ਥੱਲੇ ਡਿੱਗ ਗਈ। ਤੇ ਆਹ ਦੇਖੋ, ਡਰਾਈਵਰੀ ਆ ਵਿੱਚੇ ਟੁੱਟ ਗਈ ਤੇ ਮੋਟਰ ਤੇ ਨੀਚੇ ਪਈ ਹੈਗੀ। ਤੇ ਆਪਾਂ ਕੈਮਰਾ ਮਾਰ ਕੇ ਸਿਰਫ ਇਹੀ ਚੈੱਕ ਕਰਨਾ ਹੈਗਾ ਕਿ ਮੋਟਰ ਨਿਕਲੂ ਜਾਂ ਨਹੀਂ ਨਿਕਲ ਸਕਦੀ ਤੇ ਬੋਰ ਆਪਣਾ ਚਾਲੂ ਹਾਲਤ 'ਚ ਹੈ ਜਾਂ ਨਹੀਂ ਹੈ। ਤੇ ਚੱਲ ਵੀ ਆ ਚੱਲੇ ਜੀ ਆਪਣਾ ਕੈਮਰਾ, ਤੇ ਅੱਜ ਤੁਹਾਨੂੰ ਐਲ ਸੀ ਡੀ ਤੇ ਕਰਵਾਉਣਾ ਚੈੱਕ ਬੋਰ ਦੇ ਅੰਦਰਲਾ ਰਿਵਿਊ।
ਫਿਰ ਇਹ ਬੋਲ ਨੀ ਟੁੱਟਦਾ।
ਹੂੰ ਵੀ ਆਪਾਂ ਜੋ ਜ਼ੋਰ ਲਾਵਾਂ।
ਮੋਟਰ ਕਿਵੇਂ ਫਸ ਗਈ, ਸਮਝ ਨਹੀਂ ਗੱਲ ਲੱਗੀ ਯਾਰ ਵੀ ਇਹ ਮੋਟਰ।
ਉਹ ਹੋ ਗਿਆ ਦੇਖੋ, ਉਦੋਂ ਸਾਡੇ ਫਿਰ ਮੋਟਰ ਕੱਢ ਗਏ ਤੇ ਉਹ ਇਹੀ ਬੰਦੇ ਹੋਰ ਦੇ ਕਿਸੇ ਦੇ, ਉਹਨਾਂ ਨੇ ਨਵਾਂ ਬੋਰ ਲਵਾ ਲਿਆ, ਦੁਬਾਰੇ ਦੁਬਾਰੇ ਟੁੱਟ ਗਿਆ ਉਹ ਬੋਰ।
ਹੂੰ ਇਹ ਪੱਥਰ ਵਾਲਾ।
ਨਾ, ਆਹ ਦੂਆ ਸੀ ਬਈ ਪਲਾਸਟਿਕ ਵਾਲਾ।
ਹੌਲੀ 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 ਉੱਪਰ ਕਰ, ਉੱਪਰ ਕਰੀ, ਥੱਲੇ ਕਰ, ਥੱਲੇ ਕਰੀ, ਜਾਣਦੇ ਜਾਣਦੇ ਥੱਲੇ ਪਾਣੀ ਚ।
ਥੱਲੇ ਕਰ ਦੇ, ਚੱਕ ਉੱਤੇ।
ਤਾਂ ਜਾ ਕੇ ਸੱਟੀ ਬਣੇ,
ਉੱਤੇ।
ਤਾਂ ਜਾ ਹੋਰ ਹੋਰ ਤਾਂ ਜਾ। ਪੜੋਲੀ ਵੀ ਹਿੱਲੀ ਹੋਈ ਆ ਬਈ ਯਾਰ, ਰੇਤਾ ਕੱਢ ਕੇ ਦੇਖੀ। ਮੋਟਰ ਮੋਟਰ ਐ ਕਿਵੇਂ ਨਿਕਲੂ ਬਈ ਯਾਰ ਇਹ ਚ ਦੇਖੀ।
ਹੂੰ।
ਦੋ ਇੰਚ ਤੱਕ ਗੈਪ ਹੈ ਚ। ਕਿੰਨਾ ਹੋ ਗਿਆ?
ਚੱਲ ਅੱਗੇ,
ਚੱਲ ਬਈ ਹੌਲੀ ਚੱਲ ਚੱਲ।
ਹੌਲੀ ਛੱਡੀ, ਚੱਲ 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 ਚੱਲ, ਲੰਘ ਗਿਆ, ਚੱਲ ਜਾਣ ਦੇ।
ਮੋਟਰ ਪੈਂਦੀ ਵੀ ਨਹੀਂ ਇਹ ਚ, ਮੈਂ ਤੈਨੂੰ ਹੋਰ ਦੱਸਾਂ ਗੱਲ। ਮੜਾ ਤਾਂ ਚੱਕੀ, ਤਾਂ ਜਾ ਕੇ ਛੱਡ ਮੜਾ ਆ, ਤਾਂ ਜਾ ਕੇ ਛੱਡ, ਜਾਣ ਦੇ। ਇੱਕ ਤਾਂ ਇੱਕ ਸੌ ਸਤਾਰਾਂ ਦੇ ਭੜੋਲੀ ਦੀ ਟੁੱਟੀ ਹੋਈ ਆ, ਆਹ ਹੱਲੀ ਹੋਈ ਆ ਇਹ ਚ।
ਇੱਕ ਸੌ ਡੇਢ ਸੌ ਤੋਂ ਉੱਤੇ ਥੱਲੇ ਆ ਕੇ ਇੱਕ
ਇੱਕ ਸੌ ਸਤਾਰਾਂ ਜੀ ਪਾਣੀ ਚ
ਇੱਕ ਸੌ ਸਤਾਰਾਂ
ਸੌ ਸਤਾਰਾਂ ਮੈਂ ਉੱਥੇ ਦੱਸਿਆ ਜੀ ਹੁਣ।
ਸੁੱਕ ਚ ਸੁੱਕ ਚ ਸੁੱਕ ਚ ਉੱਥੋਂ ਤਾਂ ਜ਼ਿਆਦਾ ਹਿੱਲ ਗਈ ਹੁਣ।
ਹਾਂਜੀ ਹਾਂ, ਸੁੱਕ ਜਾ। ਅੱਛਾ ਜੀ।
ਨਾਲੇ ਐ ਤਾਂ ਜਮੀ ਨਹੀਂ ਮੋਟਰ ਦੇ ਵਿੱਚੋਂ ਕਿਸੇ ਹਿਸਾਬ ਨਾਲ ਵੀ ਨਹੀਂ ਆਉਣੀ ਦੀ, ਇਹ ਕਿਵੇਂ ਆਊ ਇਹ?
ਜਿਵੇਂ ਉਹ ਕੱਢਦਾ ਸੀ।
ਹੂੰ ਉਹਦਾ ਜੇ ਪਾਣੀ ਪੂਣੀ ਛੱਡਦਾ ਆ ਜਾਂਦੀ ਮੋਟਰ ਤਾਂ ਸੁੱਕੇ ਨਾਲ ਆਈ ਆ ਗਈ ਦੀ ਗੜੂਕੇ ਨਾਲ ਸਮਝ।
ਠੀਕ ਹੈ, ਚੱਲ ਚੱਲ ਹੌਲੀ ਚੱਲੀ, ਉੱਪਰ ਕਰੀ ਮਾੜਾ ਜਿਹਾ, ਹੋਰ ਕਰ, ਬਾ ਜਾਣ ਦੇ, ਚੱਲ ਜਾਣ ਦੇ।
ਉੱਪਰ ਕਰੀ ਮੜਾ ਜਾ, ਹੌਲੀ ਹੌਲੀ ਥੱਲੇ ਕਰ, ਜਮਾ ਹੌਲੀ ਕਰ, ਥੱਲੇ ਜਾਣ ਦੇ, ਹੌਲੀ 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 ਚੱਲੀ ਚੱਲ। ਇਹਦਾ ਤਾਂ ਤੋਂ ਜਿਹੜੇ ਉਹ ਸਤਾਰਾਂ ਤੋਂ ਰੋੜੇ ਰੋੜੇ ਡਿੱਗ ਗਏ, ਉਹਦੇ ਉੱਤੇ ਡੱਟ ਤੀ ਮੜੀ ਮੋਟੀ, ਉਹਨੇ
ਹਾਂ, ਉਹੀ।
ਹਾਂ ਉਹ।
ਮੋ- ਥੱਲੋਂ ਮੋਟਰ ਚੱਲਦੀ ਸੀ ਬਈ ਜੀ, ਪਾਣੀ ਚੱਕਦੀ ਅੱਧਾ।
ਰਾੜਾਂ ਪਾ ਕੇ ਖਿੱਚ ਲੈਂਦਾ।
ਮੋਟਰ ਚੱਲੀ ਗਈ ਹੈ, ਮੌਕੇ ਤੇ ਖੜਾਈ ਅਸੀਂ ਨੇ।
ਕਿੰਨਾ ਹੋ ਗਿਆ ਰੇ ਦੇਖੀ, ਉੱਪਰ ਕਰ ਮੜਾ ਜਾ, ਚੱਲ ਜਾਣ ਦੇ। ਦੋ ਸੌ ਪੰਦਰਾਂ ਦੇ ਪੜੋਲੀ ਹਿੱਲੀ ਹੈ ਬਈ।
ਅੱਛਾ,
ਇਹੀ ਪਾਣੀ ਮਾੜਾ, ਇਹੀ ਮਾੜਾ ਮਾੜਾ ਪਾਣੀ ਇੱਥੋਂ ਲੈ ਰਹੀ ਹੈ ਵੀਰੇ।
ਪਾਣੀ ਇੰਨਾ ਚੰਗਾ ਦੀ ਉੱਪਰ ਵੀਰੇ।
ਉੱਪਰ ਕਰੀ, ਉੱਪਰ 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 ਉੱਪਰ, ਥੱਲੇ ਕਰ, ਹੌਲੀ ਹੌਲੀ ਹੌਲੀ। ਹਾਏ ਪੜੋਲੀ ਹਿੱਲੀ ਹੋਈ ਹੈ। ਕਿੰਨਾ ਉਰੇ?
ਉਰੇ ਕਿੰਨਾ ਬਾਈ?
ਚੱਲ ਜਾਣ ਦੇ,
ਹਾਂ।
ਇਹ ਤਾਂ ਠੀਕ ਹੈ, ਲੈ ਜਾਣ ਦੇ, ਹੌਲੀ ਚੱਲੇ। ਹੁਣ ਆਪਾਂ ਫੈਂਟਰ ਦੇਖਾਂਗੇ ਚਾ ਫੈਂਟਰ ਕਿੰਨੇ ਥੱਲੇ ਪਾਇਆ ਬਈ ਜਮਾ,
ਥੱਲੇ ਪਿਆ ਹੋਇਆ ਜਮਾ ਸਾਢੇ ਚਾਰ ਸੌ ਟੱਪ ਕੇ।
ਰੇਤਾ ਮਾਰਦੀ ਦੀ ਹੁਣੇ
ਹੁਣ ਤਾਂ ਜਿੱਦਣ ਦੀ ਛੇੜੇ ਛੇੜੀ ਜਿਗਰੇ ਰੇਤਾ ਮਾਰਦੀ ਸੀ, ਉਦੋਂ ਪਹਿਲਾਂ ਸਾਫ ਚੱਲਦਾ ਸੀ।
ਪਾਣੀ ਫੁੱਲ ਤੀਗਾ।
ਨਾ ਹਾਂ, ਪਾਣੀ ਬ- ਜੋ ਸ਼ੁਰੂ ਨੂੰ ਤਾਂ ਘਟਿਆ ਹੋਇਆ ਸੀ, ਸ਼ੁਰੂ ਜੇ ਫੈਕਟਰ ਬੰਦ ਹੋ ਰਿਹਾ।
ਹੌਲੀ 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 ਉੱਪਰ ਕਰੀ ਮੜਾ ਜਾ, ਥੱਲੇ ਕਰ, ਹੌਲੀ ਹੌਲੀ ਥੱਲੇ ਕਰ, ਹੌਲੀ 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 ਚੱਲ।
ਆਹੀ ਦੋ ਸੌ ਪੱਚੀ ਵਾਲਾ ਪਾਣੀ ਲੈਂਗੇ, ਇਹੀ ਮਾੜਾ ਵਾਲਾ ਪਾਣੀ ਮਾੜਾ ਦਿਖਾ ਸੀ।
ਇੰਨਾ ਮਾੜਾ ਪਾਣੀ ਹੋ ਰਿਹਾ ਸੀ, ਬੇਲਾਂ ਹੀ ਮੱਚ ਜਾ ਕਰਨ, ਹਰਾ ਚਾਰਾ ਹੀ ਮੱਚ ਜਾ ਕਰੇ ਜਮਾ।
ਖਾਰਾ ਹੈ ਉਰੇ ਪਾਣੀ।
ਉੱਤੇ ਮਾੜਾ ਉਤਲਾ ਪਾਣੀ ਕਾ ਬੇਕਾਰ ਜਾਊ ਇਹਨਾਂ
ਹੌਲੀ ਹੌਲੀ ਹੌਲੀ।
ਦੋ ਸੌ ਢਾਈ ਸੌ ਪੱਤਣ ਵਾਲਾ ਮਾੜਾ ਹੈ।
ਖਾਰੇ ਤੇ ਕਰਨਾ। ਉਹਨਾਂ ਦੇ ਰਸਤੇ ਦੀ ਗੱਲ ਸੰਗਰੂਰ ਵਾਲਿਆਂ ਚੈੱਕ ਕਰਨ ਵਾਲੇ ਕਹਿੰਦੇ ਉਤਲਾ ਪਾਣੀ ਆ ਰਿਹਾ ਤਾਂ ਕਹਿੰਦੇ ਥੱਲੇ ਵਾਲਾ ਸਾਢੇ ਪੰਜ ਸੌ ਦਾ ਪਾਣੀ ਹੀ ਨਹੀਂ ਹੈਗਾ ਇਹ।
ਪਾਣੀ ਬਈ ਪੜੋਲੀ ਸੇ ਪਾਸ ਨਹੀਂ ਹੈਗੀ ਤੁਹਾਡੇ, ਫਾਈਬਰ ਪਾਇਆ ਕਰੋ,
ਹੈਂ?
ਅੱਛਾ।
ਫਾਈਬਰ ਪਾਇਆ ਕਰੋ ਚ, ਕਿਉਂਕਿ ਜਿਹਦਾ ਪਾਣੀ ਤੁਹਾਡੇ ਬਾਹਲਾ ਫਾਈਬਰ ਚ ਪਾਣੀ ਰਲਦਾ ਨਹੀਂ ਹੈਗਾ, ਸਰੋਜਨ ਲਾ ਕੇ ਪਾ ਦਿਆ ਕਰੋ। ਰੋਕੋ, ਚੱਲ ਹੌਲੀ ਚੱਲ। ਕਿੰਨਾ ਹੋ ਗਿਆ? ਚੱਲ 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 ਚੱਲ,
ਤਿੰਨ ਸੌ ਚਾਲੀ।
ਹੌਲੀ ਚੱਲੀ, ਹੌਲੀ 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 ਚੱਲ। ਬੋਰ ਤਾਂ ਛੇਤੀ ਟੁੱਟਦਾ ਨਹੀਂ ਹੁੰਦਾ, ਤਾਂ ਪੜੋਲੀ ਉਹ ਹੁੰਦੀ ਹਲਦੀ ਹੁੰਦੀ ਹੈ। ਜੇ ਪਾਣੀ ਇਹ ਲਾਉਂਗੇ ਫਿਰ ਇਹ ਮਾੜਾ ਪਾਣੀ।
ਹੂੰ ਇਹ ਉੱਤੇ ਵਾਲਾ ਜਿਹੜਾ ਆਹ ਲੈਂਦੀ ਇਹ ਮਾੜਾ ਹੈ। ਇਹਦੋਂ ਥੱਲੇ ਥੱਲੇ ਸਾਡੇ ਆਹ ਉਹ ਇੱਕ ਬੋਰ ਸਾਢੇ ਤਿੰਨ ਸੌ ਵਾਲਾ ਹੈ, ਇੱਕ ਸਾਢੇ ਚਾਰ ਸੌ ਵਾਲਾ ਲਵੀ ਮੇਰੇ ਚਾਚੇ ਦਾ, ਉਹ ਵਧੀਆ ਨੇ।
ਸਾਢੇ ਚਾਰ ਸੌ ਵਧੀਆ।
ਹੂੰ,
ਸਾਢੇ ਚਾਰ ਸੌ ਵਾਲਾ ਇੱਕ ਨੰਬਰ ਹੈ।
ਕੋਈ ਗੱਲ ਨੀ। ਰੇਤਾ ਕਿੰਨਾ ਕੁ ਤੀ ਇਹ ਚ?
ਠੀਕ ਹੈ।
ਇਹ ਚ ਰੇਤਾ।
ਇਹ ਬੋਰ ਚ
ਰੇਤਾ ਤਾਂ ਬਹੁਤ ਹੀ, ਰੇਤਾ ਤਾਂ ਪੂਰਾ, ਰੇਤਾ ਇਹਦੀ ਮਿਸਤਰੀ ਕਹਿੰਦਾ ਰੇਤਾ ਪੂਰਾ ਹੈ। ਪਾਣੀ ਤਾਂ ਉਦੋਂ ਹੇਠੋਂ ਵੀ ਲੈ ਲੈ ਸਮਝ ਇਹਦਾ ਵੀ ਚੱਕ ਲਿਆ ਦੀ ਬੰਦਾ ਹੇਠੋਂ ਚੱਲਣ ਵੇਲੇ ਤਾਂ ਮਾਰਦੀ ਸੀ ਕਿਰਾਂ ਸੱਲ ਜੀ ਰੇਤੇ ਦੀ, ਉਹ ਪਾਣੀ ਤੇਰੇ ਮਾਰਦਾ ਸੀ ਫਿਰ।
ਜਮਾ ਬਰੀਕ ਰੇਤਾ।
ਹਾਂ,
ਹੌਲੀ ਚੱਲ, ਹੌਲੀ ਜਾਣ ਦੇ। ਕਿੰਨੇ ਡਰਾਈਵਰੀਆਂ ਬਾਗੀਆਂ ਥੱਲੇ?
ਚਾਰ ਦਸ ਦਸ ਚਾਰ।
ਇੱਕ ਦਸ ਰੁਪਏ ਚਾਰ ਬਾਕੀਆਂ।
ਹਾਂ।
ਪੜੋਲੀ ਦਾ ਜੱਕਾ ਪੈਂਦਾ ਤਾਂ ਹਾਲੀ ਦਾ ਜਿਹੜੀ ਟੇਢੀ ਜਿਹੀ ਹੋਈ ਹੋਈ ਹੈ, ਨਹੀਂ ਤਾਂ ਉਰੇ।
ਹੂੰ
ਰੋਕ, ਉੱਪਰ ਕਰ। ਕਿੰਨਾ ਹੋ ਗਿਆ ਉਰੇ? ਹੌਲੀ ਹੌਲੀ ਥੱਲੇ ਕਰ, ਥੱਲੇ ਕਰੀ ਹੌਲੀ ਹੌਲੀ। ਰੋਕ। ਰੇਤਾ ਭਰਿਆ ਗਿਆ ਬਈ ਇਹ ਚ,
ਰੇਤਾ ਭਰ ਗਿਆ ਨਾ।
ਫੈਂਟਰ ਵੀ ਆ ਉਰੇ ਪਰ।
ਆ ਆ ਗਿਆ। ਹਾਂ,
ਕਿੰਨਾ ਹੋ ਗਿਆ ਦੇਖੀ?
ਇਹ ਤੁਹਾਨੂੰ ਵੀ ਡਿੱਗ ਰਿਹਾ। ਉੱਪਰ ਕਰ ਹੌਲੀ ਹੌਲੀ,
ਤੁਹਾਨੂੰ ਦੱਸਿਆ ਚਾਰ ਸੌ ਤੀਹ ਕਿਤੇ ਅਸੀਂ ਨੇ ਉਹ ਮਾਰਿਆ ਤੀ ਇਹਦਾ।
ਉੱਪਰ ਕਰ, ਉੱਪਰ, ਥੱਲੇ ਕਿਉਂ ਧਰਦਾ ਹੈ? ਹੌਲੀ ਹੌਲੀ ਉੱਪਰ ਕਰ। ਫੈਂਟਰ ਵੀ ਉੱਥੇ ਹੀ ਚੱਲਿਆ,
ਅੱਛਾ,
ਉੱਥੇ ਹੀ ਟੁੱਟਿਆ, ਉੱਥੇ ਹੀ ਫੈਂਟਰ ਚੱਲਿਆ। ਬਸ ਕੱਢ ਲਾ ਬਾਰੇ। ਕੈ ਇੰਚੀ ਆ ਬੋਰ ਇਹ?
ਇਹ ਪੜੂਲੀਆਂ ਨੇ
ਦਸ।
ਨੌ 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 ਹੁੰਦੇ ਨੇ ਕਿ ਦਸ ਹੁੰਦੇ ਨੇ?
ਦਸ ਇੰਚ ਹੋਣੀਆਂ, ਦਸ ਨੇ ਨੌ ਨੇ, ਦਸ ਹੁੰਦੀਆਂ ਨੇ ਕਿ ਨੌ ਹੁੰਦੀਆਂ ਨੇ।
ਉਹ ਤਾਂ ਪੜੋਲੀ ਸਿੱਧੀ ਨਹੀਂ ਹੁੰਦੀ, ਚੱਕਰ ਇਹ ਆ। ਜੇ ਬੋਰ ਵਿਹਲਾ ਹੁੰਦਾ, ਚੱਲ ਭਰ ਗਿਆ ਭਰ ਜਾਣ ਦੇ, ਆਪਾਂ ਨੂੰ ਕੋਈ ਚੱਕਰ ਨਹੀਂ ਦੀ। ਪੜੋਲੀਆਂ ਉੱਪਰੋਂ ਵੀ ਕਿੰਨਾ ਹੋ ਗਿਆ ਤੇ ਬਈ ਬਹੁਤ ਹੀ ਹੈ ਹੁਣ
ਚਾਰ ਸੌ ਬੱਤੀ ਉਹਨਾਂ ਦੀ।
ਬੱਤੀ ਕੁ ਪੱਚੀ।
ਅੱਛਾ।
ਬਸ ਬਈ।
ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੱਢਦੇ ਹਾਂ ਕੈਮਰਾ ਬਾਹਰੇ, ਤਾਰ ਕਰਦੇ ਹਾਂ ਤਾਰ ਇਕੱਠੀ ਤੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ, ਪੁੱਛਦੇ ਹਾਂ ਕੀ ਰਿਪੋਰਟ ਹੈ ਤੇ ਕੀ ਡਿਟੇਲ ਆਪਣੇ ਬੋਰ ਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਪਹੁੰਚੀ ਸੇਖੂ ਵਾਸੀ, ਜ਼ਿਲ੍ਹਾ ਸੰਗਰੂਰ।
ਹਾਂਜੀ।
ਤੇ ਬਾਈਆਂ ਦਾ ਮੰਨ ਲਓ ਮੋਟਰ ਦੇ ਕੱਢਣ ਆਇਆ ਸੀ ਕੋਈ ਬਾਈ, ਤੇ ਮੋਟਰ ਬਿਨਾਂ ਰਾੜਾਂ ਤੋਂ ਖਿੱਚਣ ਲੱਗ ਗਿਆ, ਪਲਾਸਟਿਕ ਡਰਾਈਵਰੀ ਉਹ ਟੁੱਟ ਗਈ।
ਹਾਂਜੀ।
ਤਕਰੀਬਨ ਕੋਈ ਵੀ ਬਾਈ ਕੰਮ ਕਰਾਉਂਦਾ ਮੋਟਰ ਦੇ ਵਿੱਚ, ਆਲ ਪੰਜਾਬ ਦੇ ਵਿੱਚ, ਸਾਰੇ ਪੰਜਾਬ 'ਚ ਕੋਈ ਵੀ ਕੰਮ ਕਰਾਉਂਦਾ ਮੋਟਰ ਦੇ ਸੰਬੰਧ ਵਿੱਚ, ਮੰਨ ਲਓ ਪਲਾਸਟਿਕ ਡਰਾਈਵਰੀ ਹੈ, ਤਾਂ ਹਰੇਕ ਵਾਲੇ ਨੂੰ ਕਹੋ ਵੀ ਭਾਈ ਰਾੜਾਂ ਪਾ ਕੇ ਸਾਡੀ ਮੋਟਰ ਕੱਢੋ। ਪਹਿਲੀ ਗੱਲ ਜੀ, ਸਾਰਿਆਂ ਨੂੰ ਸੁਝਾਅ ਮੰਨ ਲਓ ਵੀ ਜਿਹੜਾ ਵੀ ਕੋਈ ਮੋਟਰ ਕਢਾਉਂਦਾ ਹੈ।
ਹਾਂਜੀ।
ਰਹੀ ਦੂਜੀ ਗੱਲ ਜੀ, ਇਹ ਆਪਾਂ ਨੇ ਬੋਰ ਚੈੱਕ ਕਰ ਲਿਆ ਤੀ ਨਾ, ਪਤਾ ਹੀ ਨਹੀਂ ਲੱਗ ਰਿਹਾ ਸੀ ਬਾਈ ਨੂੰ ਵੀ ਮੋਟਰ ਥੱਲੇ ਕੀ ਗੱਲਬਾਤ ਹੈ। ਤੇ ਚਲੋ ਆਪਾਂ ਕਿਹਾ ਵੀ ਇਹਨੂੰ ਦੇਖ ਲੈਂਦੇ ਹਾਂ, ਜੇ ਕੋਈ ਸਾਡੇ ਸਮਝ 'ਚ ਆਈ ਅਸੀਂ ਤਾਂ ਕੰਮ ਕਰ ਦਾਂਗੇ। ਇਹ ਆਪਾਂ ਨੇ ਅੱਜ ਬੋਰ ਚੈੱਕ ਕਰਿਆ ਤੀ ਕੈਮਰੇ ਨਾਲ ਹਾਕਮ ਸਿੰਘ ਦੇ ਜੀ। ਤੇ ਇਹ ਇਹਦੇ ਮੰਨ ਲਓ ਜਿਹੜਾ ਆਪਣਾ ਕਹਿੰਦਾ ਨੌ ਇੰਚੀ ਬੋਰ ਸੀਗਾ ਇਹ ਪੱਥਰ ਦਾ, ਤੇ ਇਹ ਤੋਂ ਬਾਅਦ ਪਾਣੀ ਲੈਵਲ ਉਰੇ ਆਇਆ ਤੀ ਇੱਕ ਸੌ ਵੀਹ ਕੁ ਫੁੱਟ ਤੇ, ਤੇ ਇੱਕ ਸੌ ਸਤਾਰਾਂ ਤੋਂ ਭੜੋਲੀ ਹੱਲੀ ਹੋਈ ਹੈ ਇਹਦੀ, ਤੇ ਦੋ ਸੌ ਪੱਚੀ ਤੋਂ ਵੀ ਭੜੋਲੀ ਹੱਲੀ ਹੋਈ ਹੈ ਤੇ ਦੋ ਸੌ ਪੰਦਰਾਂ ਤੋਂ ਵੀ ਹੱਲੀ ਹੋਈ ਹੈ, ਤੇ ਸਾਰਾ ਚਾਰ ਸੌ ਪੱਚੀ ਫੁੱਟ ਤੱਕ ਬੋਰ ਭਰਿਆ ਹੋਇਆ।
ਹਾਂਜੀ।
ਬਾਕੀ ਸਾਢੇ ਪੰਜ ਸੌ ਵਾਲਾ ਬੋਰ ਹੈ ਇਹ। ਬਾਕੀ ਉੱਤੋਂ ਡਰਾਈਵਿੰਗ ਖਿੱਚਣ ਨਾਲ ਡਿਗਰੀ ਵਾਲੀ ਤਾਰ ਨਾਲ ਉਹ ਵੀ ਤੀਹ ਦੀ ਤਾਰ ਨਾਲ ਟੁੱਟ ਗਈਆਂ ਇਹ, ਤਾਂ ਕਰਕੇ ਬਾਈ ਉਹ ਹੋ ਗਿਆ। ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਧੰਨਵਾਦ ਜੀ।